ਪਿੰਡ ਤਲਵਣ ਵਿੱਚ ਬਹੁਤ ਹੀ ਜੋਸੋ਼ ਖਰੋਸ਼ ਨਾਲ ਮਨਾਇਆ ਗਿਆ ਤੀਆਂ ਦਾ ਤਿਉਹਾਰ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਛਣਕਾਟਾ ਟੀਵੀ ਦੇ ਐਮਡੀ ਗੁਰਪ੍ਰੀਤ ਸਿੰਘ ਰੰਧਾਵਾ ਦੀ ਅਗਵਾਈ ਹੇਠ ਤਲਵਣ ਦੀ ਦਾਣਾ ਮੰਡੀ ਵਿੱਚ ਤੀਆਂ ਦਾ ਮੇਲਾ ਲਗਾਇਆ ਜਾ ਰਿਹਾ ਹੈ ਅਤੇ ਬੀਤੇ ਕੱਲ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਵੱਧ ਚੜ੍ਹ ਕੇ ਬੀਬੀਆਂ ਭੈਣਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਲੜਕੀਆਂ ਵੱਲੋਂ ਗਿੱਧਾ, ਭੰਗੜਾ ਅਤੇ ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਅਤੇ ਨੌਜਵਾਨਾਂ ਵੱਲੋਂ ਮਲਵਈ ਗਿੱਧਾ ਤੇ ਹੋਰ ਆਈਟਮਾਂ ਪੇਸ਼ ਕੀਤੀਆਂ ਗਈਆਂ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿੱਥੇ ਅੱਜਕੱਲ੍ਹ ਨਵੀਂ ਪੀੜ੍ਹੀ ਇੰਸਟਾਗ੍ਰਾਮ ਅਤੇ ਫੇਸਬੁੱਕ ਦੇ ਵਿੱਚ ਰੁੱਝੀ ਹੋਈ ਹੈ, ਉੱਥੇ ਹੀ ਗੁਰਪ੍ਰੀਤ ਸਿੰਘ ਰੰਧਾਵਾ ਵੱਲੋਂ ਪੁਰਾਣੇ ਸੱਭਿਆਚਾਰ ਨੂੰ ਜਿੰਦਾ ਰੱਖਣ ਲਈ ਇੱਕ ਵਿਲੱਖਣ ਪੇਸ਼ਕਾਰੀ ਆਏ ਸਾਲ ਪੇਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਖਾਸ ਤੌਰ ਤੇ ਪਹੁੰਚੇ ਮੁੱਖ ਮਹਿਮਾਨ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਹਰੇ ਭਰੇ ਬੂਟੇ ਲਗਾ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਵਾਈ ਗਈ ਅਤੇ ਮੌਕੇ ਤੇ ਪਹੁੰਚੀਆਂ ਲੜਕੀਆਂ ਤੇ ਭੈਣਾਂ ਨੂੰ ਤੀਆਂ ਦੇ ਤਿਉਹਾਰ ਦੀ ਮੁਬਾਰਕਬਾਦ ਵੀ ਦਿੱਤੀ ਗਈ।
ਅਹ ਪਹਿਲਾਂ ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੀਆਂ ਤੀਜ ਦੀਆਂ, ਸਾਉਣ ਦਾ ਮਹੀਨਾ ਚੱਲਦਾ, ਖੁਸ਼ੀਆਂ ਦੇ ਨਾਲ ਇਹ ਪਿੰਡੋਂ ਪਿੰਡ ਹਰ ਜਗ੍ਹਾ ਤੇ ਜਿੱਥੇ ਕਿਤੇ ਅਹ ਸਾਡਾ ਕਲਚਰ ਜਿੰਦਾ ਰੱਖਣ ਵਾਸਤੇ ਇਹ ਨਵੀਂ ਪਿਰਤ ਜਿਹੜੀ ਪਈ ਹੈ, ਤੀਆਂ ਦੇ ਮੇਲੇ ਲੱਗਣੇ ਸ਼ੁਰੂ ਹੋਏ ਆ। ਸਭ ਨੂੰ ਤੀਆਂ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਨਗਰ ਦੇ ਵਿੱਚ ਤੀਆਂ ਦਾ ਮੁੱਢ ਜਿਹੜਾ ਉਹ ਸਾਡੇ ਪਾਰਟੀ ਦੇ ਵਰਕਰ ਗੁਰਪ੍ਰੀਤ ਸਿੰਘ ਰੰਧਾਵਾ, ਉਹਨਾਂ ਨੇ ਇਸ ਪਿੰਡ ਦੇ ਵਿੱਚ ਬੰਨ੍ਹਿਆ ਸੀ ਔਰ ਬਹੁਤ ਸ਼ਾਨਦਾਰ ਮੇਲਾ ਇਹ ਕਰਵਾਉਂਦੇ ਆ। ਔਰ ਅੱਜ ਤੋਂ ਤਕਰੀਬਨ ਅਹ, ਡੇਢ ਕੁ ਸਾਲ ਪਹਿਲਾਂ ਫਿਰ ਜਿਹੜੀਆਂ ਐਸ ਤੀਆਂ ਤੋਂ ਪਿਛਲੀਆਂ ਆਈਆਂ ਸੀ, ਤੇ ਡਾਕਟਰ ਗੁਰਪ੍ਰੀਤ ਕੌਰ ਮਾਨਯੋਗ ਸੀਐਮ ਸਾਹਿਬ ਦੇ ਧਰਮ ਪਤਨੀ, ਉਹ ਇਸ ਮੇਲੇ ਦੇ ਵਿੱਚ ਪਹੁੰਚੇ ਸੀ। ਬਹੁਤ ਸ਼ਾਨਦਾਰ ਮੇਲਾ ਹੁੰਦਾ, ਸਾਰੇ ਬੜੇ ਹਰਸ਼ੋ ਹੁਲਾਸ ਨਾਲ ਮਨਾਉਂਦੇ ਆ। ਔਰ ਅੱਜ ਇੱਕ ਨਵੀਂ ਪਿਰਤ ਸ਼ੁਰੂ ਹੋਈ ਆ ਕਿ ਤੀਆਂ ਜਿਹੜੀਆਂ ਇਹ ਅੱਜ ਦੀਆਂ ਤੀਆਂ ਤੀਜ ਦੀਆਂ, ਇਹ ਅਹ, ਅਸੀਂ ਆਪਣੇ ਵਾਤਾਵਰਨ ਨੂੰ ਸਮਰਪਿਤ ਕਰ ਰਹੇ ਹਾਂ। ਮੈਂ ਆਪਣੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦੀ ਔਰ ਖਾਸ ਕਰਕੇ ਨਗਰ ਪੰਚਾਇਤ ਨਾਲ ਖਾਸ ਕਰਕੇ ਗੁਰਪ੍ਰੀਤ ਸਿੰਘ ਦੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਨਿੰਮ ਦੇ ਪੇੜ ਲਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਹੈ ਔਰ ਪੂਰੇ ਨਗਰ ਦੇ ਵਿੱਚ ਇੱਕ ਹਜ਼ਾਰ ਨਿੰਮ ਦਾ ਪੇੜ ਲਾਉਣਗੇ। ਤੇ ਇਹ ਵਧਾਈ ਦੇ ਪਾਤਰ ਵੀ ਆ। ਔਰ ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰੂੰਗੀ ਕਿ ਵੀ ਜਿੱਥੇ ਜਿੱਥੇ ਵੀ ਪੌਦਾ ਲੱਗੇ, ਇਹ ਪਿੰਡ ਦੇ ਬੱਚਿਆਂ ਦੇ, ਪਿੰਡ ਦੀਆਂ ਬੱਚੀਆਂ ਦੇ, ਉਹਨਾਂ ਨੂੰ ਇਹ ਇੱਕ ਇੱਕ ਪੌਦਾ ਜਿਹੜਾ ਉਹਦਾ ਟੈਗ ਇਹਦੇ ਨਾਲ ਲਾ ਦਿੱਤਾ ਜਾਵੇ। ਪਿੰਡ ਦੇ ਬੱਚਿਆਂ ਦੇ ਜਾਂ ਸਾਡੇ ਜਿੰਨੇ ਵੀ ਵਰਕਰ ਨੇ ਆਪਣੇ ਆਪਣੇ ਨਾਮ ਦਾ ਪੌਦਾ ਲਾਉਣ ਔਰ ਨਰੇਗਾ ਦਾ ਵਰਕਰ ਵੀ ਇਹਦੇ ਨਾਲ ਜਿਹੜੇ ਇੱਕ ਹਜ਼ਾਰ ਪੌਦੇ ਨੂੰ ਅਸੀਂ ਅਗਲੇ ਸਾਲ ਜਿਉਂਦਾ ਦੇਖੀਏ। ਮੈਂ ਜ਼ਰੂਰ ਇਸ ਗੱਲ ਨੂੰ ਪਾਬੰਦ ਕਰੂੰਗੀ ਕਿ ਅਗਲੇ ਸਾਲ ਅਸੀਂ, ਮੈਂ ਬਹੁਤਾ ਨਹੀਂ ਤੇ ਮੈਂ ਤਕਰੀਬਨ ਜਦੋਂ ਇਹ ਪੌਦੇ ਸਾਰੇ ਲੱਗ ਜਾਣਗੇ, ਮੈਂ ਛੇ ਮਹੀਨਿਆਂ ਬਾਅਦ ਇਹ ਸਾਰੇ ਪੌਦਿਆਂ ਨੂੰ ਆਪ ਦੇਖਣ ਆਉਂਗੀ ਕਿ ਕਿੱਦਾਂ ਸਰਵਾਈਵ ਹੋ ਰਿਹਾ, ਕਿਵੇਂ ਚੱਲਦੇ ਆ। ਸਿਰਫ ਫਾਰਮੈਲਿਟੀ ਨਹੀਂ ਰੱਖਣੀ, ਹੁਣ ਇਹ ਵਿਖਾਵਾ ਨਹੀਂ ਰਹਿ ਗਿਆ, ਹੁਣ ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ, ਨਸਲਾਂ ਦਾ ਵਿਸ਼ਾ ਬਣ ਗਿਆ ਜਿਹੜਾ ਵਾਤਾਵਰਨ ਆ। ਅਸੀਂ ਆਪਣੀਆਂ ਆਉਣ ਵਾਲੀ ਨਸਲਾਂ ਨੂੰ ਕਿਵੇਂ ਬਚਾਉਣਾ, ਇਹ ਸਿਰਫ ਤੇ ਸਿਰਫ ਇੱਕੋ ਇੱਕ ਸਾਡੇ ਕੋਲ ਸਾਧਨ ਆ, ਪੌਦੇ।
ਜਿਹੜੇ ਅਸੀਂ ਜਿੰਨੇ ਵੱਧ ਤੋਂ ਵੱਧ ਲਾਵਾਂਗੇ। ਇਸ ਵੇਲੇ ਵੀ ਸਮਾਜ ਜਿਹੜਾ ਬਿਮਾਰੀਆਂ ਦੇ ਨਾਲ ਗ੍ਰਸਤ ਆ, ਅਸਥਮਾ ਹੋ ਰਿਹਾ ਬਹੁਤ ਜ਼ਿਆਦਾ, ਚਮੜੀ ਦੇ ਰੋਗ ਹੋ ਰਹੇ ਬਹੁਤ ਜ਼ਿਆਦਾ, ਹਾਰਟ ਅਟੈਕ ਹੋ ਰਿਹਾ, ਬਹੁਤ ਅਸੀਂ ਬਿਮਾਰੀ ਦੇ ਨਾਲ ਗ੍ਰਸਤ ਹੋਇਆ ਪਿਆ ਪੰਜਾਬ। ਅੱਜ ਦੇ ਲੱਗੇ ਹੋਏ ਪੌਦੇ ਜਿਹੜੇ ਸਾਨੂੰ ਤਿੰਨ ਚਾਰ ਸਾਲਾਂ ਤੱਕ ਹਜੇ ਇਹ ਰਾਹਤ ਦੇਣਗੇ, ਜਿਹੜੇ ਪਿਛਲੇ ਸਾਲਾਂ ਤੋਂ ਲੱਗਦੇ ਆ ਰਹੇ ਆ। ਖਾਸ ਕਰਕੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਫਰਮਾਨ ਆ ਕਿ ਕੋਈ ਫੰਡਾਂ ਦੀ ਕਮੀ ਨਹੀਂ ਹੈ, ਜਿੱਥੇ ਵੀ ਜਿੰਨੇ ਵੀ ਵੱਧ ਤੋਂ ਵੱਧ ਪੌਦੇ ਲਾਉਣੇ, ਉਹਨਾਂ ਨੇ ਇਹ ਮਹੀਨਾ ਸਮਰਪਿਤ ਕੀਤਾ ਹੋਇਆ ਕਿ ਇਹ ਪੌਦਿਆਂ ਨੂੰ ਜਿਹੜਾ ਮਹੀਨਾ ਸਮਰਪਿਤ ਕੀਤਾ। ਮੈਂ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਘਰ ਦੇ ਵਿੱਚ ਟ੍ਰੈਜਡੀ ਹੋਈ ਆ, ਮੈਂ ਬਿਲਕੁਲ ਤੀਆਂ ਦੇ ਮੇਲੇ ਜਿਹੜੇ ਇਸ ਸਾਲ ਨਹੀਂ ਜਾ ਰਹੀ ਮੈਂ ਮੇਲਿਆਂ ਦੇ ਵਿੱਚ, ਮੈਂ ਸਿਰਫ ਇਹ ਪੌਦੇ, ਕਿਉਂਕਿ ਇਹ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਸ਼ੁਰੂਆਤ ਕਰਨਾ ਚਾਹੁੰਦੇ ਕਿਸੇ ਚੰਗੇ ਕੰਮ ਦੀ ਤੇ ਮੈਂ ਇਹਨਾਂ ਦੇ ਪੌਦਿਆਂ ਦੀ ਸ਼ੁਰੂਆਤ ਕਰਨ ਵਾਸਤੇ ਇੱਥੇ ਹਾਜ਼ਰ ਹੋਈ ਹਾਂ। ਧੰਨਵਾਦ ਵੀ ਕਰਦੀ ਹਾਂ ਮੈਂ ਆਪਣੀ ਸਾਰੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ। ਇਹ ਮੈਂ ਪਹਿਲਾ ਜਿਹੜਾ ਤੀਆਂ ਦੇ ਨਾਲ ਜੋੜ ਕੇ ਜਿਹੜਾ ਪੌਦਿਆਂ ਦਾ ਇਹ ਪਹਿਲਾ ਪ੍ਰੋਗਰਾਮ ਸਟਾਰਟ ਹੋਇਆ, ਇਹ ਅਸੀਂ ਹੋਰ ਵਧਾਵਾਂਗੇ। ਖਾਸ ਕਰਕੇ ਨਗਰ ਤਲਵਣ ਜਿਹੜਾ ਅਗਾਂਹ ਵੱਧ ਰਿਹਾ, ਬਹੁਤ ਸੋਹਣੇ ਕੰਮਕਾਰ ਚੱਲ ਰਹੇ ਆ, ਟੀਮ ਪੂਰੀ ਜਿਹੜੀ ਆ ਵਧੀਆ ਤਰੀਕੇ ਦੇ ਨਾਲ ਪਿੰਡ ਨੂੰ ਨਾਲ ਲੈ ਕੇ ਚੱਲ ਰਹੀ ਆ। ਇਹੀ ਇੱਕ ਚੰਗੇ ਸਿਆਣੇ ਵਰਕਰਾਂ ਦਾ, ਬਿਨਾਂ ਪਾਰਟੀਬਾਜ਼ੀ ਦਾ ਭੇਦਭਾਵ ਤੋਂ ਸਭ ਅੱਗੇ ਚੱਲ ਰਹੇ, ਨਾਲ ਚੱਲ ਰਹੇ ਆ, ਬਹੁਤ ਸੋਹਣੇ ਕੰਮ ਹੋ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਥੋੜੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ ਕਿ ਇੱਥੇ ਦਾ ਜਿਹੜਾ ਪਾਣੀ ਦਾ ਪ੍ਰੋਜੈਕਟ ਆ ਕੋਈ ਛਿਆਸੀ ਲੱਖ ਰੁਪਏ ਦਾ, ਉਹ ਕੁਛ ਹੀ ਦਿਨਾਂ ਦੇ ਵਿੱਚ ਅਸੀਂ ਉਹਨੂੰ ਤਕਰੀਬਨ ਪਾਸ ਹੋਣ ਜਾ ਰਿਹਾ, ਉਹ ਅਸੀਂ ਅਸੀਂ ਨਗਰ ਨੂੰ ਸਮਰਪਿਤ ਕਰਾਂਗੇ। ਔਰ ਬਾਕੀ ਜਿੰਨੀ ਡਿਵੈਲਪਮੈਂਟ ਹੋਣ ਵਾਲੀ ਆ ਦਰਖਤਾਂ ਦੇ ਨਾਲ ਨਾਲ ਉਹ ਵੀ ਕਰਾਂਗੇ। ਔਰ ਇਹਨਾਂ ਪੌਦਿਆਂ ਦੀ ਰਖਵਾਲੀ ਨਗਰ ਦੇ ਹਰ ਇੱਕ ਵਸਨੀਕ ਦਾ ਫਰਜ਼ ਬਣਦਾ ਔਰ ਇਹਨਾਂ ਪੌਦਿਆਂ ਦੀ ਰਖਵਾਲੀ ਕਰਨਾ। ਅਸੀਂ ਇਹ ਪੌਦਿਆਂ ਦੀ ਰਖਵਾਲੀ ਨਹੀਂ ਕਰਨੀ, ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ। ਜਿਹੜਾ ਜਿਹੜਾ ਪੌਦੇ ਬਚਾ ਦੂਗਾ, ਸਮਝ ਲਓ ਉਹ ਆਪਣੀਆਂ ਵਿਰਾਸਤ ਦੇ ਵਿੱਚ ਜਿਹੜੀ ਅਸੀਂ ਚੀਜ਼ਾਂ ਛੱਡ ਕੇ ਜਾਣੀਆਂ, ਉਹ ਹੁਣ ਪੌਦੇ ਪੌਦੇ ਛੱਡ ਕੇ ਜਾਈਏ। ਹੁਣ ਜਿਹੜੀਆਂ ਇਹ ਪੱਥਰਾਂ ਦੀਆਂ ਇਮਾਰਤਾਂ ਨੇ ਜਾਂ ਪੈਸੇ ਆ, ਇਹ ਸਾਡੀਆਂ ਨਸਲਾਂ ਦੇ ਕੰਮ ਨਹੀਂ ਆਉਣੇ, ਕਿਉਂਕਿ ਜ਼ਿੰਦਗੀਆਂ ਜਿਹੜੀਆਂ ਅੱਗੋਂ ਬਹੁਤ ਔਖੀਆਂ ਹੋਣ ਵਾਲੀਆਂ। ਇਹ ਵਿਰਾਸਤ ਆ ਜਿਹੜੀ ਅਸੀਂ ਵੱਡੀ, ਇਹਨੂੰ ਜੇ ਅਸੀਂ ਵਿਰਾਸਤ ਸਮਝ ਕੇ ਆਪਣੇ ਬੱਚਿਆਂ ਵਾਸਤੇ ਛੱਡ ਕੇ ਜਾਵਾਂਗੇ ਤੇ ਹਰ ਇੱਕ ਜਣਾ ਆਪਣੇ ਪ੍ਰੇਮ ਪਿਆਰ ਦੇ ਨਾਲ ਆਪਣੇ ਬੱਚਿਆਂ ਵਾਸਤੇ ਇਹ ਪੌਦੇ ਪਾਲੇਗਾ। ਔਰ ਇਹ ਨਵੀਂ ਇੱਕ ਪਿੱਤ ਸ਼ੁਰੂ ਕਰੀਏ ਅਸੀਂ ਵੀ, ਟੈਗ ਮੈਂ ਬਣਵਾਉਣੀ ਆ ਖੁਦ ਆਪਣੇ ਕੋਲੋਂ, ਹਰ ਇੱਕ ਪੌਦੇ ਨੂੰ ਇੱਕ ਟੈਗ ਲੱਗਿਆ ਹੋਵੇ, ਉਸ ਪੌਦੇ ਦੇ ਉੱਤੇ ਉਹ ਟੈਗ ਜਿਹੜਾ ਨਾ ਉਸ ਬੰਦੇ ਦਾ ਨਾਮ ਹੋਵੇ, ਉਸ ਬੱਚੀ ਦਾ ਨਾਮ ਹੋਵੇ, ਬੱਚੇ ਦਾ ਨਾਮ ਹੋਵੇ, ਨਗਰ ਦੇ ਵਸਨੀਕ ਦਾ ਨਾਮ ਹੋਵੇ, ਔਰ ਉਹ ਆਪਣਾ ਪੌਦਾ ਜਿਹੜਾ ਚਾਹੇ ਆਪਣੇ ਬਜ਼ੁਰਗਾਂ ਦੇ ਨਾਮ ਤੇ, ਚਾਹੇ ਆਪਣੇ ਬੱਚਿਆਂ ਦੇ ਨਾਮ ਤੇ, ਚਾਹੇ ਕਿਸੇ ਦੇ ਵੀ ਨਾਮ ਤੇ ਉਹ ਆਪਣਾ ਇੱਕ ਪੌਦਾ ਪਾਲੇ। ਹਰ ਇੱਕ ਇਨਸਾਨ ਇੱਕ ਪੌਦਾ ਪਾਲ ਲਿਆ ਤਾਂ ਅਸੀਂ ਬਹੁਤ ਜਲਦੀ ਜਿਹੜਾ ਹੈ ਇਹ ਇਹ ਅਸੀਂ ਪੰਜਾਬ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਚਲਿਆ ਗਿਆ, ਉਹਦੇ ਵਿੱਚੋਂ ਨਿਕਲ ਪਾਵਾਂਗੇ।
ਮੈਮ, ਕਈ ਅ, ਲੋਕ ਹੈਗੇ ਆ ਜਿਹੜੇ ਕਿ ਫੋਟੋਆਂ ਤੱਕ ਹੀ ਸੀਮਤ ਹੁੰਦੇ ਆ, ਬੂਟੇ ਲਗਾ ਦਿੰਦੇ ਆ ਪਰ ਉਹਨਾਂ ਨੂੰ ਪਾਲਦੇ ਨਹੀਂ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਬਿਲਕੁਲ ਇਹ ਟ੍ਰੈਂਡ ਖਤਮ ਹੋਣਾ ਚਾਹੀਦਾ, ਜਿਹੜਾ ਫੋਟੋਆਂ ਵਾਲਾ ਟ੍ਰੈਂਡ ਹੈ ਇਹ ਖਤਮ ਹੋਣਾ ਚਾਹੀਦਾ, ਕਿਉਂਕਿ ਫੋਟੋਆਂ ਫਿਰ ਕੰਧਾਂ ਤੇ ਵੀ ਟੰਗ ਹੋਣੀਆਂ, ਫਿਰ ਸਾਨੂੰ ਤਕਲੀਫ ਹੋਣੀ ਹੈ। ਜਦੋਂ ਇਹ ਬਹੁਤੀ ਚਿਰ ਨਹੀਂ ਫੋਟੋ ਸਾਡੀਆਂ ਖਿੱਚੀਆਂ ਰਹਿਣੀਆਂ, ਇਹ ਕੰਧ ਤੇ ਟੰਗੀ ਜਾਣੀ ਜਲਦੀ, ਜੇ ਅਸੀਂ ਆਪਣੇ ਵਾਤਾਵਰਨ ਨੂੰ ਨਾ ਸੰਭਾਲਿਆ। ਇਹ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਔਰ ਇਹਨੂੰ ਬੜੀ ਸੰਜੀਦਗੀ ਨਾਲ ਲੈਣਾ ਚਾਹੀਦਾ। ਪੰਜਾਬ ਸਰਕਾਰ ਬਹੁਤ ਸੰਜੀਦਗੀ ਨਾਲ ਇਹ 'ਤੇ ਕੰਮ ਕਰ ਰਹੀ ਹੈ ਔਰ ਅਸੀਂ ਉਹਨਾਂ ਦਾ ਸੁਨੇਹਾ ਜਿਹੜਾ ਉਹ ਬੜੀ ਸੰਜੀਦਗੀ ਦੇ ਨਾਲ ਥੱਲੇ ਪਹੁੰਚਾ ਰਹੇ ਹਾਂ। ਔਰ ਮੈਂ ਖਾਸ ਕਰਕੇ ਆਪਣੇ ਹਲਕੇ ਦੇ ਵਿੱਚ ਸਾਡੇ ਫੋਟੋਆਂ ਦੇ ਕਲਚਰ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰ ਰਹੇ ਹਾਂ। ਪੂਰੇ ਜ਼ਿਲ੍ਹੇ ਦੇ ਵਿੱਚ ਮੈਂ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਅਸੀਂ ਇੱਕ ਮੈਂ ਉਹਨਾਂ ਦੇ ਨਾਲ ਇੱਕ ਰਾਬਤਾ ਕਰਕੇ ਇੱਕ ਸਾਰੇ ਸੌ ਪਰਸੈਂਟ ਜਿੰਨੇ ਵੀ ਡਿਪਾਰਟਮੈਂਟ ਹੈ ਸਾਡੇ, ਬਵੰਜਾ ਡਿਪਾਰਟਮੈਂਟ ਹੈ, ਜਿੰਨੇ ਸਾਡੇ ਇੱਥੇ ਸਾਡੇ ਹਲਕੇ ਦੇ ਵਿੱਚ ਕੰਮ ਕਰਦੇ ਆ, ਸਭ ਨੂੰ ਚਿੱਠੀਆਂ ਨਿਕਲੀਆਂ ਹੋਈਆਂ, ਹਦਾਇਤਾਂ ਨੇ ਕਿ ਚਾਹੇ ਤੁਹਾਡੇ ਕੋਲ ਇੱਕ ਮਰਲਾ ਥਾਂ ਆ, ਚਾਹੇ ਤੁਹਾਡੇ ਕੋਲ ਦਸ ਮਰਲੇ ਥਾਂ ਆ, ਚਾਹੇ ਤੁਹਾਡੇ ਕੋਲ ਏਕੜ ਆ, ਹਰ ਇੱਕ ਉਸ ਜਗ੍ਹਾ ਦੇ ਉੱਤੇ ਜੰਗਲਾਤ ਨੂੰ ਨਾਲ ਲੈ ਕੇ ਨਾਨਕ ਬਗੀਚੀ ਲੱਗ ਰਹੀ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦਿਸੂਗੀ ਨਾਨਕ ਬਗੀਚੀਆਂ ਦੇ ਨਾਂ ਤੇ। ਔਰ ਜਿਹੜੀ ਸਾਡੇ ਇੱਥੋਂ ਦੀ ਚਿੱਟੀ ਵੇਈਂ ਲੰਘਦੀ ਹੈ, ਚਿੱਟੀ ਵੇਈਂ ਦੇ ਦੋਨੋਂ ਸਾਈਡਾਂ ਦੇ ਉੱਤੇ ਨਿਸ਼ਾਨਦੇਹੀਆਂ ਹੋ ਕੇ ਪਿਛਲੇ ਸਾਲ ਅਸੀਂ ਅੱਸੀ ਹਜ਼ਾਰ ਪੌਦਾ ਲਾਇਆ ਸੀ ਜੰਗਲਾਤ ਮਹਿਕਮੇ ਨੇ, ਉਹ ਬਹੁਤ ਵਧੀਆ ਸਰਵਾਈਵ ਕਰ ਰਿਹਾ। ਔਰ ਇਸ ਵਾਰ ਉਹਨਾਂ ਦਾ ਇੱਕ ਲੱਖ ਪੌਦੇ ਦਾ ਟਾਰਗੇਟ ਹੈ ਉਸੇ ਹੀ ਚਿੱਟੀ ਵੇਈਂ ਦੇ ਉੱਤੇ। ਔਰ ਮੈਨੂੰ ਆਸ ਹੈ ਕਿ ਅਸੀਂ ਆਪਣਾ ਟਾਰਗੇਟ ਛੇਤੀ ਪੂਰਾ ਕਰਾਂਗੇ ਜਿਹੜਾ ਸਾਨੂੰ ਕਰਨਾ ਚਾਹੀਦਾ। ਔਰ ਇਦਾਂ ਹੀ ਮੇਰੀ ਸਾਰੇ ਹਲਕੇ ਦੇ ਕੱਲੇ ਕੱਲੇ ਜੀ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਵਾਸਤੇ ਪ੍ਰਾਪਰਟੀਆਂ ਪੈਸਿਆਂ ਦੇ ਨਾਲ ਨਾਲ ਇੱਕ ਇੱਕ ਪੌਦਾ ਛੱਡ ਕੇ ਜਾਓ, ਘਰ ਦੇ ਹਰ ਇੱਕ ਦੇ ਜੀ ਦੇ ਨਾਂ ਦਾ ਇੱਕ ਪੌਦਾ ਛੱਡ ਕੇ ਜਾਓ, ਤਾਂ ਕਿ ਸਾਡੀਆਂ ਰੂਹਾਂ ਨੂੰ ਸਕੂਨ ਮਿਲੇ ਜਦੋਂ ਅਸੀਂ ਧਰਤੀ ਤੋਂ ਚਲੇ ਜਾਈਏ ਕਿ ਸਾਡੇ ਬੱਚੇ ਇੱਕ ਚੰਗੇ ਵਾਤਾਵਰਣ ਦੇ ਵਿੱਚ ਸਾਹ ਲੈ ਰਹੇ।